ਹਾਂਜੀ ਅੰਦਰ ਕੀ ਮਾਮਲਾ ਹੈ ਜਿਹੜੀ ਅਚਾਨਕ ਕਾਨਫਰੈਂਸ ਕੀਤੀ ਹੈ ਦੇਖੋ ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਚ ਸਰਕਾਰ ਵੱਲੋਂ ਇੱਕ ਸਪੈਸ਼ਲ ਲੀਗ ਪਟੀਸ਼ਨ ਜੀਵਨ ਕੈਨਸਲੇਸ਼ਨ ਆਫ ਬੇਲ ਬਾਰੇ ਮੂਵ ਕੀਤੀ ਗਈ ਸੀ ਪਿਛਲੇ 3-4 ਦਿਨਾਂ ਤੋਂ ਉਹਦੇ ਬਾਰੇ ਸੁਪਰੀਮ ਕੋਰਟ ਚ ਵਿਚਾਰ ਵਧੰਦਰਾ ਹੋਇਆ ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਨਹੀਂ 17 ਤੇ 18 ਦੋ ਦਿਨ ਮੁਕਰਰ ਕੀਤੇ ਸੀ ਜਿਦੇ ਚ ਐਸਆਈਟੀ ਜਿਹੜੀ ਇਸ ਕੇਸ ਨੂੰ ਇਨਵੈਸਟੀਗੇਟ ਕਰ ਰਹੀ ਆ ਉਹ ਐਸਆਈਟੀ ਮਿਸਟਰ ਵਿਕਰਮ ਸਿੰਘ ਮਜੀਠੀਆ ਨਾਲ ਮੁਲਾਕੇ ਆਪਣੇ ਸਵਾਲ ਜਵਾਬ ਜਿਹੜੇ ਆ ਉਹ ਕਰ ਸਕਦੀ ਆ ਉਸ ਬਾਬਤ ਅੱਜ ਸਵੇਰੇ 11 ਵਜੇ ਪੁਲਿਸ ਲਾਈਨ ਪਟਿਆਲਾ ਦੇ ਕਾਨਫਰੰਸ ਹਾਲ ਚ ਮਿਸਟਰ ਵਿਕਰਮ ਸਿੰਘ ਮਜੀਠੀਆ ਨੂੰ ਸਾਰੀ ਐਸਆਈ ਟੀਮ ਸਵਾਲ ਜਵਾਬ ਕੀਤੇ ਇਹ ਇਹਦੇ ਚ ਜਿਹੜੀ ਮੈਂ ਗੱਲ ਦੱਸਣਾ ਚਾਹਨਾ ਹੈ ਕਿ ਐਸਆਈਟੀ ਨੇ ਆਪਣਾ ਦਾਇਰਾ ਕਾਫੀ ਵਧਾ ਕੇ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਆ ਉਹ ਐਸਆਈਟੀ ਕਰ ਰਹੀ ਇਸ ਕੇਸ ਚ ਚਾਰ ਜਿਹੜੇ ਅਕਿਊਜ਼ ਨੇ ਜੀਨ੍ਹਾਂ ਤੋਂ ਤਿੰਨ ਅਕਿਊਜ਼ ਜਿਹੜੇ ਆ ਉਹ ਅਬਰੌਡ ਨੇ ਉਹਨਾਂ ਨੂੰ ਇੰਡੀਆ 'ਚ ਵਾਪਸ ਲੈ ਕੇ ਕਾਨੂੰਨੀ ਪ੍ਰਕਿਰਿਆ ਦਾ ਸਾਹਮਣਾ ਕਰਨ ਲਈ ਉਹਨਾਂ ਨੂੰ ਵਾਪਸ ਲੈ ਕੇ ਆਣ ਲਈ ਐਸਆਈਟੀ ਜਿਹੜੀ ਆ ਉਹ ਐਕਸਟਰੈਡੀਸ਼ਨ ਬਲੂ ਕਾਰਨਰ ਨੋਟਿਸ ਤੇ ਬਾਕੀ ਹਰ ਸੰਭਵ ਉਪਰਾਲਾ ਜਿਹੜਾ ਉਹ ਵੀ ਕਰ ਰਹੀ ਹੈ। ਇਹਦੇ 'ਚ ਮਿਸਟਰ ਵਿਕਰਮ ਸਿੰਘ ਜੇਠੀਆ ਨਾਲ ਅਤੇ ਉਹਨਾਂ ਦੇ ਪਰਿਵਾਰ ਨਾਲ ਸੰਬੰਧਿਤ ਜਿਹੜੀਆਂ ਫਰਮਾਂ ਨੇ ਉਹਨਾਂ 'ਚ ਸਸਪੀਸ਼ੀਅਸ ਫਾਈਨੈਂਸ਼ੀਅਲ ट्रांजैक्शन ਜਿਹੜੇ ਆ ਉਹ ਐਸਆਈਟੀ ਨੇ ਡਿਸਕਵਰ ਕੀਤੇ। ਜਿਹੜੇ ਸਮੇਂ ਦੀ ਆਪਾਂ ਗੱਲ ਕਰਦੇ ਆ ਜਦੋਂ ਇਹ ਭੋਲਾ ਟਰੱਕ ਕੇਸ ਹੁੰਦਾ ਹੈ ਉਸ ਸਮੇਂ ਦੌਰਾਨ ਸੰਬੰਧਿਤ ਫਰਮਾਂ 'ਚ ਕਾਫੀ ਵੱਡੀ ਗਿਣਤੀ 'ਚ ਕੈਸ਼ ਡਿਪੋਜ਼ਿਟ ਹੁੰਦਾ ਹੈ ਤੇ ਕਾਫੀ ਬਾਹਰ ਦੇ ਮੁਰਕਾਂ 'ਚ 베이스ਡ ਜਿਹੜੀ ਹੋਰ ਕੰਪਨੀਆਂ ਨੇ ਉਹਨਾਂ ਨਾਲ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਹੁੰਦੀ ਹੈ ਇਹਨਾਂ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਾਂ ਬਾਰੇ ਕੈਸ਼ ਡਿਪੋਜ਼ਿਟ ਬਾਰੇ ਤੇ ਜਿਹੜੀ ਐਬਨਾਰਮਲ ਰਾਈਜ਼ ਇਨ ਐਸੈਟਸ ਹੈ ਗਈ ਹੈ ਉਹਦੇ ਬਾਰੇ ਵੀ ਐਸਆਈਟੀ ਨੇ ਅੱਜ ਮਿਸਟਰ ਵਿਕਰਮ ਸਿੰਘ ਮੁਜੀਠੀਆਂ ਨੂੰ ਸਵਾਲ ਜਵਾਬ ਕੀਤੇ ਤੇ ਕੱਲ 18 ਮਾਰਚ ਨੂੰ ਦੁਬਾਰੇ ਮਿਸਟਰ ਵਿਕਰਮ ਸਿੰਘ ਮੁਜੀਠੀਆਂ ਨੂੰ ਸਵਾਲ ਜਵਾਬ ਕਰਨ ਲਈ ਐਸਆਈਟੀ ਜਿਵੇਂ ਕਿ ਜਿਹੜਾ ਇੱਕ ਯੁੱਧ ਨਸ਼ਿਆਂ ਵਿਰੁੱਧ ਵੀ ਇੱਕ ਬਹੁਤ ਵੱਡੀ ਮੁਹਿੰਮ ਜਿਹੜੀ ਹੈ ਮਨਜੋਗ ਸੀਐਮ ਸਾਹਿਬ ਤੇ ਮਨਜੋਗ ਬੀਜਪੀ ਪੰਜਾਬ ਨੇ ਜਿਹੜੀ ਇੱਕ ਛੇੜੀ ਹੋਈ ਹੈ ਤੇ ਹਰੇਕ ਐਨਡੀਪੀਐਸ ਕੇਸ ਨੂੰ ਬੜੀ ਸੰਜਗੀਤਗੀ ਨਾਲ ਬੜੀ ਡੂੰਘਾਈ ਨਾਲ ਕੋਰੀ ਤਰਕੀਸ਼ ਕੀਤੀ ਜਾਂਦੀ ਹੈ ਤੇ ਇਸ ਕੇਸ 'ਚ ਵੀ ਅਸੀਂ ਬੜੇ ਡੀਪਲੀ ਜਾਵਾਂਗੇ ਤੇ ਜੋ ਵੀ ਫੈਕਟਸ ਸਾਹਮਣੇ ਆਣਗੇ ਉਹ ਅਸੀਂ ਸਾਹਮਣੇ ਲੈ ਕੇ ਆਵਾਂਗੇ ਤੇ ਹੁਣ ਤੱਕ ਵੀ ਜਿਹੜੇ ਕੋਈ ਸਸਪੀਸ਼ੀਅਸ ਫਾਈਨੈਂਸ਼ੀਅਲ ट्रांजैक्शन ਹੋਏ ਹੈ ਸੰਬੰਧਿਤ ਫਰਮਾਨਾਂਲ ਇਸ ਕੰਟਰੀ ਦੇ ਅੰਦਰ ਜਾਂ ਇਸ ਕੰਟਰੀ ਤੋਂ ਬਾਹਰ ਉਹਨਾਂ ਬਾਰੇ ਵੀ ਐਸਆਈਟੀ ਬੜੀ ਧੁੰਮਾਈ ਨਾਲ ਜਿਹੜੀ ਆ ਉਹ ਤਫ਼ਤੀਸ਼ ਕਰ ਰਹੀ ਹੈ ਇਸ ਤੋਂ ਇਲਾਵਾ ਅਸੀਂ ਜਿਹੜੇ ਇਸ ਕੇਸ 'ਚ ਬਾਕੀ ਦੋਸ਼ੀ ਨੇ ਜਿਹੜੇ ਬਾਅਦ ਦੇ ਦੇਸ਼ਾਂ 'ਚ ਬੈਠੇ ਉਹਨਾਂ ਨੂੰ ਵੀ ਅਸੀਂ ਕਾਨੂੰਨੀ ਪ੍ਰਕਿਰਿਆ ਦਾ ਸਾਹਮਣਾ ਕਰਨ ਲਈ ਇੰਡੀਆ ਲੈ ਕੇ ਆਉਣ ਲਈ ਜੋ ਵੀ ਸੰਭਵ ਉਪਰਾਲੇ ਹੁੰਦੇ ਆ ਉਹ ਵੀ ਸਾਰੇ ਉਤਰਾਲੇ ਜਿਹੜੇ ਆ ਉਹ ਐਸ ਆਈ ਟੀ ਜਿਹੜੀ ਆ ਉਹ ਕਰ ਰਹੀ ਆ ਵੱਡੀ ਮਾਤਰਾ ਚ ਸਬੰਧਿਤ ਫਰਮਾਂ ਚ ਜਿਹੜੇ ਕੈਸ਼ ਡਿਪੋਜ਼ਿਟ ਹੋਇਆ ਉਹਦੇ ਬਾਰੇ ਵੀ ਸਵਾਲ ਜਵਾਬ ਕੀਤੇ ਗਏ ਤੇ ਬਾਹਰ ਦੇ ਦੇਸ਼ਾਂ ਚ ਬੇਸਡ ਜਿਹੜੀ ਕੋਈ ਕੰਪਨੀਆਂ ਦਾ ਸਬੰਧਿਤ ਫਰਮਾਂ ਨਾਲ ਕੋਈ ਟਰਾਂਜੈਕਸ਼ਨ ਹੋਇਆ ਉਹਦੇ ਬਾਰੇ ਵੀ ਜਿਹੜੇ ਆ ਉਹ ਸਵਾਲ ਜਵਾਬ ਕੀਤੇ ਗਏ ਸਰ ਇੱਕ ਗੱਲ ਕਰੀਏ ਸਿੱਟਦੀ ਅੱਜ ਅਮਨ अरोड़ा ਜੀ ਪਟਿਆਲਾ ਆਏ ਸੀ ਜੀ ਉਹ ਕਹਿੰਦੇ ਵੀ ਸਾਡਾ ਇਸ ਕੇਸ ਨਾਲ ਕੋਈ ਲੈਣਾ ਦੇਣਾ ਨਹੀਂ ਕਿਤੇ ਨਾ ਕਿਤੇ politcal ਨਹੀਂ ਜ਼ਰੂਰ ਬਣ ਰਿਹਾ ਇਹ ਮੁੱਦਾ ਦੇਖੋ ਜੀ ਸਿੱਟਦੀ ਕੋਈ ਵੀ ਕੇਸ ਕਦੀ ਵੀ politcal ਨਹੀਂ ਹੁੰਦਾ ਸਾਨੂੰ professionel ਪੁਲਿਸ ਅਫਸਰ ਹਮ ਦੇ ਇਸ ਕੇਸ ਦੀ ਇੱਕ ਟੀਮ ਬਣਾ ਕੇ ਸਾਡੇ ਇਨਵੈਸਟੀਗੇਸ਼ਨ ਸੌਂਪੀ ਗਈ ਹੈ ਤੇ ਅਸੀਂ professionel ਐਂਡ ਸਾਇੰਟਿਫਿਕ ਇਨਵੈਸਟੀਗੇਸ਼ਨ ਕਰਦੇ ਹੋਏ ਜੋ ਵੀ ਇਸ ਕੇਸ ਦੇ ਤੱਥਾ ਉਹ ਸਾਹਮਣੇ ਲੈ ਕੇ ਆਵਾਂਗੇ ਕਿਸੇ ਪ੍ਰਕਾਰ ਦਾ ਕੋਈ ਇਹਨੂੰ ਪੋਲਿਟੀਕਲ ਰੁਝਾਨ ਇਸ ਕੇਸ ਨੂੰ ਨਾ ਦਿੱਤਾ ਜਾਵੇ ਸਾਰੇ ਸਾਰੇ ਕਲਾਸ ਵਾਲਾ ਤਾਂ ਜਿਹੜਾ ਤੁਸੀਂ ਬਾਅਦ ਦੀ ਗੱਲ ਕੀਤੀ ਹੈ ਮੈਂ ਇੱਕ ਮਿੰਟ ਹੋਣੀ ਗੱਲ ਪੁੱਛਾਂ ਤੇ ਜੋ ਵੀ ਸੰਬੰਧਿਤ ਸਾਇੰਟਿਫਿਕ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਕੇ ਤੇ ਹੋਰ ਬੜੇ ਡੰਗਾ ਇਹਨਾਂ ਨੇ ਨਸਰੀ ਸਰਕਾਰ ਦੇ ਜੋ ਵੀ ਤੱਥ ਸਾਹਮਣੇ ਆਉਣਗੇ ਉਸ ਮੁਤਾਬਿਕ ਬੜੀ ਐ ਸਿੱਟ ਜਿਹੜੀ ਆ ਉਹ ਰਿਪੋਰਟਿੰਗ ਉਹ ਜਿਹੜੇ ਵਿਦੇਸ਼ਾਂ ਦੀ ਗੱਲ ਕੀਤੀ ਤੁਸੀਂ ਜਿਹੜੇ ਜਿੰਨਾ ਤੁਸੀਂ ਕਿਹਾ ਵੀ ਉਹਨਾਂ ਨੂੰ ਬੁਲਾਇਆ ਜਾਊਗਾ ਉਹ ਮਨਜ਼ੀਹਰ ਤੇ ਨਾਲ ਹੈ ਕੋਈ ਕੋਈ ਇਦਾਂ ਦੀ ਹੈ ਕੋਈ ਜਾਨ ਕੋ ਜੀ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਇਸ ਕੇਸ 'ਚ ਚਾਰ ਦੋਸ਼ੀ ਨੇ ਜਿਨ੍ਹਾਂ 'ਚੋਂ ਤਿੰਨ ਜਿਹੜੇ ਅਕਿਊਜ਼ ਨੇ ਉਹ ਬਾਹਰ ਦੀ ਕੰਟਰੀ 'ਚ ਹੈਗੇ ਜਦੋਂ ਵੀ ਕਿਸੇ ਅਕਿਊਜ਼ ਨੂੰ ਬਾਹਰ ਦੀ ਕੰਟਰੀ ਤੋਂ ਆਪਣੇ ਮੂਲਕ ਇੰਡੀਆ ਵਾਪਸ ਲੈ ਕੇ ਆਉਣਾ ਹੁੰਦਾ ਤੇ ਉਹਦੇ ਕਈ ਪ੍ਰਕਾਰ ਦੇ ਪ੍ਰੋਸੈਸ ਹੁੰਦੇ ਆ ਕਈ ਪ੍ਰਕਾਰ ਦੇ ਇੰਟਰਪੋਲ ਦੇ ਨੋਟਿਸ ਹੁੰਦੇ ਆ ਬਲੂ ਕਾਰਨਰ ਨੋਟਿਸ ਹੁੰਦੇ ਰੈਡ ਕਾਰਨਰ ਨੋਟਿਸ ਜਾਰੀ ਹੋ ਗਏ ਨੇ ਲੇਕਿਨ ਸਭ 4 ਸਾਲ ਹੋ ਗਏ ਆਪਣੀ ਗੱਲ ਪੂਰੀ ਕਰਵਾ ਲਈ ਕਈ ਪ੍ਰਕਾਰ ਦੇ ਨੋਟਿਸ ਹੁੰਦੇ ਆ ਬਲੂ ਕਾਰਨਰ ਨੋਟਿਸ ਰੈਡ ਕਾਰਨਰ ਨੋਟਿਸ ਹੁੰਦੇ ਐਕਸਟਰੈਡੀਸ਼ਨ ਦੇ ਪ੍ਰੋਪੋਜ਼ਲ ਹੁੰਦੇ ਆ ਤੇ ਜੋ ਵੀ ਇਸ ਕੇਸ ਦੇ ਦੋਸ਼ੀ ਜਿਹੜੇ ਬਾਹਰ ਹੈਗੇ ਆ ਉਹਨਾਂ ਨੂੰ ਇੰਡੀਆ ਚ ਵਾਪਸ ਲੈ ਕੇ ਆਣਾ ਤੇ ਉਹਦੇ ਲਈ ਹਰ ਸੰਭਵ ਉਪਰਾਲਾ ਕਰਨਾ ਭਾਵੇਂ ਉਹ ਐਕਸਟਰੈਡੀਸ਼ਨ ਹੋਵੇ ਮਿਊਚੁਅਲ ਲੀਗਲ ਅਸਿਸਟੈਂਸ ਪ੍ਰੀਟੀ ਹੋਵੇ ਬਲੂ ਕਾਰਪਸ ਮੋਟੇਸ ਹੋਵੇ ਉਹ ਵੀ ਸਿੱਟ ਬੜੇ ਦੁਗਾ ਇਹ ਨਾਲੇ ਸਾਰੇ ਪਹਿਲੂਆਂ ਤੇ ਕੰਮ ਜਿਹੜਾ ਕਰ ਥੈਂਕ ਯੂ ਥੈਂਕ ਯੂ ਥੈਂਕ ਯੂ